ਹਿੰਦੁਸਤਾਨ ਨੂੰ, ਉਹਨੂੰ ਨੈਸ਼ਨਲ ਗੈਂਗਸਟਰ ਐਲਾਨ ਦੇਣਾ ਚਾਹੀਦਾ ਹੈ ਕਿ ਸਾਡਾ ਨੈਸ਼ਨਲ ਗੈਂਗਸਟਰ ਬਿਸ਼ਨੋਈ ਹੈ। ਹੁਣ ਜਿਹੜਾ ਵੀ ਕੰਮ ਅਸੀਂ ਸਿਕਿਉਰਿਟੀ ਫੋਰਸਿਸ ਰਾਹੀਂ ਜਾਂ ਆਪਣੀਆਂ ਆਫੀਸ਼ੀਅਲ ਏਜੰਸੀਜ਼ ਰਾਹੀਂ ਨਹੀਂ ਕਰ ਪਾਵਾਂਗੇ, ਉਹ ਅਸੀਂ ਗੈਂਗਸਟਰਸ ਰਾਹੀਂ, ਲਾਰੈਂਸ ਬਿਸ਼ਨੋਈ ਤੇ ਗੈਂਗ। ਜਿਸ ਦਿਨ ਅਮਿਤ ਸ਼ਾਹ ਦਾ ਨਾਂ ਆ ਗਿਆ ਸੀ, ਅਸੀਂ ਉਸ ਦਿਨ ਤੋਂ ਹੀ ਸੋਚੀਂ ਪੈ ਗਏ ਸੀ ਕਿ ਕੋਈ ਬਹੁਤ ਬੁਰਾ ਹੋਣ ਵਾਲਾ, ਕੋਈ ਨਾ ਕੋਈ ਸ਼ੜਯੰਤਰ ਰਚਿਆ ਜਾਏਗਾ। ਬਸ ਉਹ ਦਿਨ ਉਡੀਕਿਆ ਜਾ ਰਿਹਾ ਸੀ ਕਿ ਕਿਸ ਦਿਨ ਕੋਈ ਇੱਕ ਛੋਟੀ ਜਿਹੀ ਕਲੈਸ਼ ਹੋਵੇ ਤੇ ਫਿਰ ਉਹਨੂੰ ਹਿੰਦੂ ਸਿੱਖਾਂ ਦਾ ਪਾੜਾ ਬਣਾ ਕੇ ਪੇਸ਼ ਕੀਤਾ ਜਾਵੇ। ਔਰ ਇਹ
47 ਤੋਂ ਬਾਅਦ ਕਿਸ ਤਰੀਕੇ ਦੇ ਨਾਲ ਪੰਜਾਬੀਆਂ ਦੇ ਨਾਲ, ਸਿੱਖਾਂ ਦੇ ਨਾਲ ਇੱਥੇ ਵਿਤਕਰਾ ਹੋਣਾ ਸ਼ੁਰੂ ਹੋ ਗਿਆ, ਜਿਹਦੇ ਕਾਰਨ 50ਵਿਆਂ ਦੇ ਦਹਾਕੇ ਤੋਂ ਹੀ ਪੰਜਾਬ ਇੱਕ ਸਟਰਗਲ ਦੀ ਭੂਮੀ ਬਣ ਗਿਆ। ਜਾਨਾਂ ਸੰਘਰਸ਼ ਦੇ ਲੇਖੇ ਲੱਗ ਗਈ, ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਸਾਡੀ ਜ਼ਮੀਨ ਲੁੱਟ ਲਈ, ਸਾਡਾ ਪਾਣੀ ਲੁੱਟ ਲਿਆ, ਸਾਡੀ ਆਰਥਿਕਤਾ ਲੁੱਟ ਲਈ, ਸਾਡੇ ਹਰ ਚੀਜ਼ ਦੇ ਉੱਤੇ ਟਾਰਗੇਟ ਕੀਤਾ ਜਾ ਰਿਹਾ ਹੈ। ਔਰ ਕਿੰਨੀ ਸਾਡੇ ਵਿੱਚ ਢੀਠਤਾਈ ਆ ਕਿ ਅਜੇ ਤੱਕ ਸਾਨੂੰ ਗੁਲਾਮੀ ਦਾ ਅਹਿਸਾਸ ਹੋਇਆ ਹੀ ਨਹੀਂ। ਕੀ ਫਤਿਹ। ਦਲ ਖਾਲਸਾ ਦੇ ਸੱਦੇ ਤੇ ਇਸ ਪ੍ਰੈਸ ਕਾਨਫਰੰਸ ਵਿੱਚ ਪਹੁੰਚੇ ਸਾਰੇ ਪੱਤਰਕਾਰਾਂ ਨੂੰ ਜੀ ਆਇਆਂ ਆਖਦੇ ਹਾਂ। ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿੱਥੇ ਪੰਥ ਅਤੇ ਪੰਜਾਬ ਦੇ ਬਣੇ ਹੋਏ ਮੌਜੂਦਾ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਹਾਲਾਤ ਨੇ, ਉਹਨਾਂ ਨੂੰ ਲੈ ਕੇ ਉਹਨਾਂ ਨੂੰ ਮੁਖਾਤਬ ਹੋਣ ਦੇ ਲਈ ਕੀਤੀ ਜਾਏਗੀ, ਉੱਥੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਦਲ ਖਾਲਸਾ ਵੱਲੋਂ ਪੰਥ ਤੇ ਪੰਜਾਬ ਦੇ ਮਸਲਿਆਂ ਨੂੰ ਨਜਿੱਠਣ ਦੇ ਲਈ ਜੋ ਪ੍ਰੋਗਰਾਮ ਉਲੀਕੇ ਗਏ ਨੇ, ਉਹਨਾਂ ਦੀ ਜਾਣਕਾਰੀ ਹਿੱਤ ਸੱਦੀ ਗਈ ਹੈ। ਅਸੀਂ ਇਹ ਸਾਰੇ ਹੀ ਭਲੀ ਭਾਂਤ ਜਾਣਦੇ ਹਾਂ ਕਿ 15 ਅਗਸਤ 1947 ਨੂੰ ਜਦੋਂ ਪੰਜਾਬੀਆਂ ਦੀ ਔਰ ਖਾਸ ਤੌਰ ਦੇ ਉੱਤੇ ਸਿੱਖਾਂ ਦੀ ਇੱਕ ਵੱਡੀ ਗਿਣਤੀ ਨਵੇਂ ਵਸੇਬੇ ਦੇ ਨਾਂ ਦੇ ਉੱਤੇ ਉੱਜੜ ਕੇ ਇੱਧਰ ਆਈ ਆ ਤੇ ਇੱਕ ਆਸ ਦੇ ਨਾਲ ਆਈ। ਉਹ ਆਸ ਜਿੱਥੇ ਆਪਣੇ ਰੀਤੀ ਰਿਵਾਜਾਂ ਨੂੰ ਸਾਂਭਣ ਦੀ ਸੀ, ਉੱਥੇ ਸਭ ਤੋਂ ਵੱਡੀ ਆਸ ਸੀ ਕਿ ਉਹਨਾਂ ਦਾ ਆਪਣਾ ਧਰਮ, ਆਪਣੇ ਹੱਕ ਹਕੂਕ ਇੱਧਰ ਸੁਰੱਖਿਅਤ ਰਹਿਣਗੇ। ਔਰ ਇਸ ਚੀਜ਼ ਨੂੰ ਯਕੀਨੀ ਬਣਾਉਣ ਦੇ ਲਈ ਉਸ ਸਮੇਂ ਦੀ ਹਿੰਦੁਸਤਾਨੀ ਲੀਡਰਸ਼ਿਪ ਨੇ ਸਿੱਖ ਲੀਡਰਸ਼ਿਪ ਦੇ ਨਾਲ ਸਮੇਂ-ਸਮੇਂ ਦੇ ਉੱਤੇ ਵਾਅਦੇ ਵੀ ਕੀਤੇ ਉਹਨਾਂ ਨੂੰ ਸੁਪਨੇ وی وکھائے کہ کس طریقے ਦੇ ਨਾਲ ਜਿਹੜਾ 1947 ਦੇ ਵਿੱਚ ਨਵਾਂ ਹਿੰਦੁਸਤਾਨ ਬਣਨ ਜਾ ਰਿਹਾ, ਜਿਹਨੂੰ ਇੰਡੀਆ ਵੀ ਕਿਹਾ ਜਾਂਦਾ, ਭਾਰਤ ਵੀ ਅੱਜ ਕੱਲ੍ਹ ਕਿਹਾ ਜਾਂਦਾ, ਉਹਦੇ ਵਿੱਚ ਸਿੱਖਾਂ ਨੂੰ ਇੱਕ ਇਹੋ ਜਿਹਾ ਖਿੱਤਾ ਜਾਂ ਆਦਰ ਮਾਣ ਸਤਿਕਾਰ ਮਿਲੇਗਾ ਜਿੱਥੇ ਸਿੱਖ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਔਰ ਇਸ ਟੌਪਿਕ ਦੇ ਉੱਤੇ ਬੜੀ ਵਾਰ ਗੱਲ ਹੋ ਚੁੱਕੀ ਹੈ। ਅਨੇਕਾਂ ਵਾਰ ਸਾਡੀਆਂ ਸਟੇਜਾਂ ਤੋਂ ਇਹ ਉਦਾਹਰਨਾਂ ਦਿੱਤੀਆਂ ਜਾ ਚੁੱਕੀਆਂ ਨੇ ਕਿ ਫੌਰਨ ਹੀ 47 ਤੋਂ ਬਾਅਦ ਕਿਸ ਤਰੀਕੇ ਦੇ ਨਾਲ ਪੰਜਾਬੀਆਂ ਦੇ ਨਾਲ, ਸਿੱਖਾਂ ਦੇ ਨਾਲ ਇੱਥੇ ਵਿਤਕਰਾ ਹੋਣਾ ਸ਼ੁਰੂ ਹੋ ਗਿਆ, ਜਿਹਦੇ ਕਾਰਨ 50ਵਿਆਂ ਦੇ ਦਹਾਕੇ ਤੋਂ ਹੀ ਪੰਜਾਬ ਇੱਕ ਸਟਰਗਲ ਦੀ ਭੂਮੀ ਬਣ ਗਿਆ, ਪੰਜਾਬ ਇੱਕ ਸੰਘਰਸ਼ ਦੀ ਜ਼ਮੀਨ ਬਣ ਗਿਆ, ਜਿਹਦੀ ਅਗਵਾਈ ਸਮੇਂ-ਸਮੇਂ ਦੇ ਉੱਤੇ ਸਮੇਂ ਦੀ ਸਿੱਖ ਲੀਡਰਸ਼ਿਪ ਨੇ ਕੀਤੀ। ਔਰ ਉਹਦੇ ਬਾਵਜੂਦ ਵੀ ਬਹੁਤ ਸਾਰੀਆਂ ਜੇਲ੍ਹਾਂ ਕੱਟਣੀਆਂ ਪਈਆਂ, ਸ਼ਹਾਦਤਾਂ ਦੇਣੀਆਂ ਪਈਆਂ, ਕੁਝ ਉਹਨਾਂ ਮਸਲਿਆਂ ਨੂੰ ਲੈ ਕੇ ਜਿਹੜੇ ਮਸਲੇ ਅੱਜ ਤੱਕ ਵੀ ਹੱਲ ਨਹੀਂ ਹੋਏ ਭਾਰਤ ਦੇ ਵਿੱਚ। ਬੇਸ਼ੱਕ 1966 ਤੱਕ ਇਹ ਗਿਣਾਇਆ ਜਾਂਦਾ ਰਿਹਾ ਕਿ ਪੰਜਾਬ ਦਾ ਸੰਘਰਸ਼ ਪੰਜਾਬੀ ਸੂਬੇ ਮੋਰਚੇ ਦਾ ਸੰਘਰਸ਼ ਸੀ, ਔਰ 1966 ਦੀ ਇੱਕ ਪ੍ਰਾਪਤੀ ਗਿਣਾਈ ਜਾਂਦੀ ਹੈ ਕਿ ਉਸ ਮੋਰਚੇ ਨੇ 66 ਦੇ ਵਿੱਚ ਇੱਕ ਪ੍ਰਾਪਤੀ ਹਾਸਲ ਕਰ ਲਈ ਪੰਜਾਬੀ ਸੂਬਾ ਲੈ ਕੇ। ਪਰ ਜਿਵੇਂ 47 ਤੋਂ ਇੱਕਦਮ ਬਾਅਦ ਉਹਦੀ ਐਕਸਪਲੇਨੇਸ਼ਨ ਆਉਣੀ ਸ਼ੁਰੂ ਹੋ ਗਈ ਵੀ ਕਿਸ ਤਰੀਕੇ ਦੇ ਨਾਲ ਪੰਜਾਬੀਆਂ ਨੂੰ ਡਿਸੀਵ ਕੀਤਾ ਗਿਆ, ਉਹਨਾਂ ਨੂੰ ਲੁੱਟਿਆ ਗਿਆ, ਇਸੇ ਤਰ੍ਹਾਂ ਦੀ ਸੇਮ ਐਕਸਪਲੇਨੇਸ਼ਨ ਸਾਰੇ ਪੰਜਾਬੀ ਬਖੂਬੀ ਜਾਣਦੇ ਆ ਕਿ 1966 ਤੋਂ ਬਾਅਦ ਵੀ ਪੰਜਾਬੀ ਇਵੇਂ ਹੀ ਫੀਲ ਕਰਦੇ ਆ ਕਿ ਪੰਜਾਬ ਨੂੰ ਇੱਕ ਵਾਰ ਫੇਰ ਲੁੱਟ ਲਿਆ ਹਿੰਦੁਸਤਾਨ ਨੇ।
ਪਿਛਲੇ 40 ਵਰ੍ਹਿਆਂ ਤੋਂ ਇੰਡੀਅਨ ਸਟੇਟ ਨੇ ਜਿਹੜੇ ਔਨਸਲੌਟਸ, ਜਿਹੜੇ ਹਮਲੇ ਸਿੱਖਾਂ ਦੇ ਉੱਤੇ ਸ਼ੁਰੂ ਕੀਤੇ ਨੇ, ਇਸ 40 ਵਰ੍ਹਿਆਂ ਦੌਰਾਨ 40,000 ਤੋਂ ਵੱਧ ਜਿਹੜੇ ਜਾਨਾਂ ਪੰਜਾਬ ਦੇ ਵਿੱਚ ਲੱਗ ਚੁੱਕੀਆਂ ਨੇ। ਜਦੋਂ ਇਹ ਜਾਨਾਂ ਜਾ ਰਹੀਆਂ ਸੀ, ਜਦੋਂ ਮਨੁੱਖੀ ਅਧਿਕਾਰਾਂ ਦੇ ਹਨਨ ਹੋ ਰਿਹਾ ਸੀ, ਘਾਣ ਹੋ ਰਿਹਾ ਸੀ, ਤਾਂ ਪੰਜਾਬ ਦੇ ਸਿੱਖਾਂ ਨੇ ਦੁਨੀਆ ਨੂੰ ਮਦਦ ਲਈ ਵੰਗਾਰ ਪਾਈ। ਬਟ ਯੂਐਨ ਸਮੇਤ ਕੋਈ ਵੀ ਸ਼ਕਤੀਸ਼ਾਲੀ ਮੁਲਕ ਉਸ ਵੇਲੇ ਸਾਡੇ ਹੱਕ ਵਿੱਚ ਬੋਲਿਆ ਨਹੀਂ। ਕੋਈ ਦਰ ਨਹੀਂ ਅਸੀਂ ਛੱਡਿਆ ਜਿੱਥੇ ਅਸੀਂ ਮੈਮੋਰੰਡਮ ਨਹੀਂ ਦਿੱਤੇ। ਬਟ ਤੁਸੀਂ ਕੁਦਰਤ ਦਾ ਕਰਿਸ਼ਮਾ ਦੇਖੋ ਕਿ ਕੈਨੇਡਾ ਦੇ ਵਿੱਚ ਜਦੋਂ ਸਰਹੱਦਾਂ ਟੱਪ ਕੇ ਇੰਡੀਆ ਕੈਨੇਡਾ ਪਹੁੰਚਿਆ ਤੇ ਕੈਨੇਡੀਅਨ ਸਿੱਖ ਭਾਈ ਹਰਦੀਪ ਸਿੰਘ ਨਿੱਜਰ ਦਾ ਉਹਨੇ ਐਕਸਟਰਾ ਜੁਡੀਸ਼ੀਅਲ, ਗੈਰ ਨਿਆਇਕ ਤਰੀਕੇ ਨਾਲ ਕਤਲ ਕੀਤਾ ਤੇ ਦੁਨੀਆ ਦੇ ਵੱਡੇ ਵੱਡੇ ਮੁਲਕ ਜਿਹੜੇ ਨੇ ਉਹ ਬੋਲ ਉੱਠੇ।
ਜਿਨ੍ਹਾਂ ਮੁਲਕਾਂ ਨੂੰ 40,000 ਤੋਂ ਵੱਧ ਪੰਜਾਬ 'ਚ ਹੋਈਆਂ ਸ਼ਹਾਦਤਾਂ ਨਹੀਂ ਜਗਾ ਸਕੀਆਂ, ਉਹਨੂੰ ਇੱਕ ਸ਼ਹਾਦਤ ਜਗਾ ਗਈ, ਔਰ ਉਹ ਹੈ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ। ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਉਸ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਮੇਰੇ ਖਿਆਲ ਇੱਕੋ ਇੱਕ ਕੇਸ ਹੈ ਸਿੱਖ ਸੰਘਰਸ਼ ਨਾਲ ਜੁੜਿਆ, ਜਦੋਂ ਕਿਸੇ ਸ਼ਹੀਦ ਨੂੰ, ਜਿਹੜਾ ਸੰਘਰਸ਼ ਲਈ ਸ਼ਹੀਦ ਹੋਇਆ ਹੋਵੇ, ਉਹਨੂੰ ਕਿਸੇ ਦੂਸਰੇ ਮੁਲਕ ਦੀ, ਜਿਹੜਾ ਉਹਦਾ ਆਪਣਾ ਮੁਲਕ ਹੋਵੇ, ਕਿਉਂਕਿ ਉਹ ਕੈਨੇਡੀਅਨ ਸੀ, ਉਸਨੇ ਪਾਰਲੀਮੈਂਟ ਦੇ ਵਿੱਚ ਉਸ ਨੂੰ ਟ੍ਰਿਬਿਊਟਸ ਦਿੱਤੇ ਹੋਣ। ਸੋ ਜਦੋਂ ਹੁਣ ਮੁਲਕ ਦੁਨੀਆ ਬੋਲ ਰਹੀ ਹੈ, ਅਮਰੀਕਾ ਬੋਲ ਰਿਹਾ, ਕੈਨੇਡਾ ਬੋਲ ਰਿਹਾ, ਤੇ ਫਿਰ ਪੰਜਾਬ ਕਿਉਂ ਚੁੱਪ ਹੈ? ਇਹ ਸਾਡੀ ਸਮਝ ਤੋਂ ਬਾਹਰ ਹੈ। ਸਿੱਖ ਜਥੇਬੰਦੀਆਂ ਜਿਹੜੀਆਂ ਚੋਣਵੀਆਂ ਜਥੇਬੰਦੀਆਂ ਨੇ, ਜਿਹੜੀਆਂ ਸਿੱਖ ਸੰਘਰਸ਼ ਦੀ ਆਜ਼ਾਦੀ ਲਈ, ਖਾਲਿਸਤਾਨ ਲਈ ਲੜ ਰਹੀਆਂ ਨੇ, ਉਹਨਾਂ ਨੇ ਆਵਾਜ਼ ਉਠਾਈ ਹੈ, ਬਟ ਓਵਰਆਲ ਸਮੂਹਿਕ ਤੌਰ ਤੇ ਪੰਜਾਬ ਚੁੱਪ ਹੈ। ਕੰਡੈਮ ਤਾਂ ਜਥੇਦਾਰ ਸਾਹਿਬ ਨੇ ਵੀ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕੀਤਾ, ਪਰ ਕੰਡੈਮਨੇਸ਼ਨ ਤੋਂ ਬਾਅਦ ਅਸੀਂ ਅੱਗੇ ਨਹੀਂ ਚੱਲੇ। ਕੈਨੇਡਾ ਨੇ ਆਪਣੇ ਰਿਸ਼ਤੇ ਇੰਡੀਆ ਨਾਲ ਵਿਗਾੜ ਲਏ ਨੇ ਭਾਈ ਨਿੱਜਰ ਕਰਕੇ। ਭਾਈ ਨਿੱਜਰ ਕਰਕੇ ਇੱਕ ਮੁਲਕ ਜਿਹੜਾ ਇੰਡੀਆ ਨਾਲ ਲੜ ਪਿਆ, ਡਿਪਲੋਮੈਟਿਕ ਪੱਧਰ ਤੇ ਤਾਂ ਘੱਟੋ ਘੱਟ ਲੜ ਪਿਆ, ਬਟ ਸਾਡੀ ਲੀਡਰਸ਼ਿਪ ਕੰਡੈਮਨੇਸ਼ਨ ਤੋਂ ਬਾਅਦ ਅੱਗੇ ਚੱਲੀ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਇਜਲਾਸ ਦੇ ਵਿੱਚ ਵੀ ਸ਼ਰਧਾਂਜਲੀ ਮਤਾ ਆਉਣਾ ਚਾਹੀਦਾ ਸੀ ਭਾਈ ਨਿੱਜਰ ਦਾ। ਜੇ ਉਹਨਾਂ ਦੀ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਆ ਗਿਆ ਤੇ ਸਿੱਖ ਪਾਰਲੀਮੈਂਟ ਦੇ ਵਿੱਚ ਕਿਉਂ ਮਿਸ ਹੋਇਆ? ਕਿਉਂਕਿ ਅਸੀਂ ਕੰਡੈਮਨੇਸ਼ਨ ਤੋਂ ਬਾਅਦ ਅੱਗੇ ਚੱਲੇ ਨਹੀਂ। ਹਰ ਪੱਖ ਤੋਂ ਘੇਰਿਆ ਜਾ ਰਿਹਾ, ਬਦਨਾਮੀ ਪੂਰੀ ਦਿੱਤੀ ਜਾ ਰਹੀ ਹੈ ਮੂਵਮੈਂਟ ਨੂੰ, ਹਿੰਦੂ ਸਿੱਖਾਂ ਨੂੰ ਲੜਾਇਆ ਜਾ ਰਿਹਾ। ਦੇਖੋ, ਆਪਾਂ ਐਟ ਪੀਸ ਤੇ ਸ਼ਾਂਤੀ ਦੇ ਨਾਲ ਪੰਜਾਬ 'ਚ ਰਹਿ ਰਹੇ ਹਾਂ, ਤੇ ਪ੍ਰਧਾਨ ਮੰਤਰੀ ਨੇ ਜਿਹੜਾ ਬਿਆਨ ਦਿੱਤਾ, ਅਗਰ ਖੁਦਾ ਨਾ ਖਾਸਤਾ ਕੋਈ ਘਟਨਾ ਵਾਪਰਦੀ, ਕੀ ਪ੍ਰਧਾਨ ਮੰਤਰੀ ਨੇ ਆਪਣੇ ਗੱਲ ਜ਼ਿੰਮੇਵਾਰੀ ਲੈਣੀ ਸੀ? ਨਹੀਂ ਲੈਣੀ ਸੀ। ਔਰ ਫਿਰ ਮੀਡੀਆ ਨੇ ਉਹਦਾ ਹੀ ਸਾਥ ਦੇਣਾ ਸੀ, ਫਿਰ ਮੀਡੀਆ ਨੇ ਸਿੱਖਾਂ ਦੇ ਸਿਰ ਤੇ ਭਾਂਡਾ ਭੰਨਣਾ ਸੀ। ਔਰ ਜਿਹੜੀਆਂ, ਹਾਂਜੀ, ਨਹੀਂ, ਸੌਰੀ, ਤੁਸੀਂ।
ਮੈਂ ਕਿਹਾ 5 ਦੀ ਕਨਵੈਨਸ਼ਨ ਤੋਂ ਬਾਅਦ ਕਿਹੋ ਜਿਹਾ ਸੰਘਰਸ਼ ਉਲੀਕਿਆ ਜਾ ਸਕਦਾ? ਜਿਵੇਂ ਤੁਸੀਂ ਕਹਿੰਦੇ ਵੀ ਭਾਵੇਂ ਜਥੇਦਾਰ ਸੀਗੇ, ਸ਼੍ਰੋਮਣੀ ਕਮੇਟੀ ਪ੍ਰਧਾਨ ਸੀ, ਹੋਰ ਸਿੱਖ ਸੰਸਥਾਵਾਂ ਸੀ, ਉਹ ਸਿਰਫ ਨਿੰਦਾ ਤੱਕ ਹੀ ਸੀਮਿਤ ਰਹਿੰਦੀਆਂ ਨੇ, ਇਸ ਤੋਂ ਅੱਗੇ ਗੱਲ ਨਹੀਂ ਬਣਦੀ, ਤੁਰਦੀ ਨਹੀਂ। ਕਿਹੋ ਜਿਹਾ ਸੰਘਰਸ਼ ਵਿੱਢਿਆ ਜਾ ਸਕਦਾ?
ਮੇਰਾ ਖਿਆਲ ਹੈ ਕਿ ਹਾਲੇ ਇਹਦੇ ਵਿੱਚ 25 ਦਿਨ ਨੇ।
5 ਨੂੰ ਹੀ ਦੱਸਿਆ ਜਾਏਗਾ।
ਅਸੀਂ ਉਹਨਾਂ ਨੂੰ ਮਿਲਾਂਗੇ ਸਾਰਿਆਂ ਨੂੰ, ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ, ਤੇ ਫਿਰ ਆਪਣੇ ਵੱਲੋਂ ਵੀ ਤੇ ਵਿਦੇਸ਼ਾਂ ਦੇ ਵਿੱਚ ਜਿਹੜੇ ਸਿੱਖ ਸੰਸਥਾਵਾਂ ਨੇ ਉਹਨਾਂ ਵੱਲੋਂ ਵੀ ਰਾਏ ਮੰਗਾਂਗੇ, ਤੇ ਫਿਰ ਇੱਕ ਸਾਂਝੀ ਰਾਏ ਉਹਦੇ ਵਿੱਚੋਂ ਹੀ ਨਿਕਲੇਗੀ। ਸੋ ਪਹਿਲਾਂ ਕੋਈ ਗੱਲ ਕਰਕੇ ਮੈਨੂੰ ਲੱਗਦਾ ਕਿ ਅਸੀਂ ਇੱਦਾਂ ਲੱਗੇਗਾ ਕਿ ਜਿਵੇਂ ਅਸੀਂ ਆਪਣਾ ਏਜੰਡਾ ਬਾਕੀਆਂ ਤੇ ਇੰਪੋਜ਼ ਕਰ ਰਹੇ ਹਾਂ। ਸੋ let it ਕੋਈ ਯੂਨਾਈਟਿਡ ਜਿਹੜੀ ਸੋਚ ਹੈ, ਸਾਂਝੀ ਸੋਚ ਹੈ, ਉਹ ਉੱਭਰਨੀ ਚਾਹੀਦੀ ਹੈ।
ਹਿੰਦੁਸਤਾਨ ਨੂੰ ਉਹਨੂੰ ਨੈਸ਼ਨਲ ਗੈਂਗਸਟਰ ਐਲਾਨ ਦੇਣਾ ਚਾਹੀਦਾ ਹੈ ਕਿ ਸਾਡਾ ਨੈਸ਼ਨਲ ਗੈਂਗਸਟਰ ਬਿਸ਼ਨੋਈ ਹੈ। ਹੁਣ ਜਿਹੜਾ ਵੀ ਕੰਮ ਅਸੀਂ ਸਿਕਿਉਰਿਟੀ ਫੋਰਸਿਸ ਰਾਹੀਂ ਜਾਂ ਆਪਣੀਆਂ ਆਫੀਸ਼ੀਅਲ ਏਜੰਸੀਜ਼ ਰਾਹੀਂ ਨਹੀਂ ਕਰ ਪਾਵਾਂਗੇ, ਉਹ ਅਸੀਂ ਗੈਂਗਸਟਰਸ ਰਾਹੀਂ, ਲਾਰੈਂਸ ਬਿਸ਼ਨੋਈ ਤੇ ਗੈਂਗ ਰਾਹੀਂ ਕਰਾਂਗੇ। ਲਾ ਪਾਤਾ ਆਪਣੇ ਖਾਤੇ ਤੇ ਅਰਸ਼ਦੀਪ ਡੱਲੇ ਨੂੰ ਪਾਤਾ ਪੰਥਕ ਗੈਂਗਸਟਰ ਦੇ ਖਾਤੇ। ਤੁਸੀਂ ਕਿਆ ਖੂਬਸੂਰਤੀ ਦੇਖੋ ਮੀਡੀਆ ਦੀ, ਇੱਕ ਹੋ ਗਿਆ ਹਿੰਦੁਸਤਾਨ ਦਾ ਗੈਂਗਸਟਰ, ਇੱਕ ਹੋ ਗਿਆ ਪੰਥਕ ਗੈਂਗਸਟਰ, ਦੋ ਗੈਂਗਸਟਰ ਅਲੱਗ-ਅਲੱਗ ਬਣਾ ਕੇ ਪੇਸ਼ ਕਰਤੇ ਔਰ ਪੂਰੀ ਮੂਵਮੈਂਟ ਜਿਹੜੀ ਉਹਦੇ ਵਿੱਚ ਸਮੇਟ ਕੇ ਰੱਖ ਦਿੱਤੀ।